ਉਸੇ ਰਿਸ਼ਤੇ ਵਿੱਚ ਪ੍ਰੇਮ ਪੈਦਾ ਹੁੰਦਾ ਜਿੱਥੇ ਪਹਿਲਾਂ ਵਿਸ਼ਵਾਸ ਪੈਦਾ ਹੋ ਜਾਏ। ਜੇ ਵਿਸ਼ਵਾਸ ਨਾ ਹੋਵੇ, ਉਹ ਰਿਸ਼ਤਾ ਜਿਹੜਾ ਉਹ ਕੱਚਾ ਰਹਿ ਜਾਏਗਾ। ਭਰਾ ਨੂੰ ਭਰਾ ਤੇ ਵਿਸ਼ਵਾਸ ਹੈ, ਕਦੇ ਭਰਾ ਭਰਾ ਕੋਲੋਂ ਸਾਧ ਸੰਗਤ ਹਿਸਾਬ ਕਿਤਾਬ ਨਹੀਂ ਪੁੱਛਦਾ। ਪਿਓ ਨੂੰ ਪੁੱਤ ਉੱਤੇ ਵਿਸ਼ਵਾਸ ਹੈ, ਆਪਣੀ ਸਾਰੀ ਜਾਇਦਾਦ ਆਪਣੇ ਪੁੱਤ ਦੇ ਨਾਮ ਕਰ ਦਿੰਦਾ। ਜੇ ਵਿਸ਼ਵਾਸ ਨਾ ਰਵੇ, ਫਿਰ ਉਹ ਅਖਬਾਰ ਵਿੱਚ ਉਹਨੂੰ ਬੇਦਖਲ ਵੀ ਕਰ ਦਿੰਦਾ। ਤੁਸੀਂ ਰੋਜ਼ ਪੜ੍ਹਦੇ ਹੋ, ਕਈ ਇਸ਼ਤਿਹਾਰ ਦਿੱਤੇ ਹੁੰਦੇ ਨੇ ਅਖਬਾਰ ਵਿੱਚ ਕਿ ਮੈਂ ਆਪਣੀ ਚੱਲ ਅਚਲ ਜਾਇਦਾਦ ਤੋਂ ਆਪਣੇ ਪੁੱਤ ਨੂੰਹਾਂ ਨੂੰ ਬੇਦਖਲ ਕਰ ਰਿਹਾ। ਕਿਉਂ ਭਾਈ? ਵਿਸ਼ਵਾਸ ਨਹੀਂ ਰਿਹਾ ਉਹਨਾਂ ਉੱਤੇ। ਜੇ ਵਿਸ਼ਵਾਸ ਹੋਵੇ, ਸਾਰੀ ਜਾਇਦਾਦ ਉਹਨਾਂ ਦੇ ਨਾਮ। ਜੇ ਵਿਸ਼ਵਾਸ ਨਹੀਂ, ਫਿਰ ਬੇਦਖਲ। ਪਤੀ ਤੇ ਪਤਨੀ ਦਾ ਰਿਸ਼ਤਾ ਵਿਸ਼ਵਾਸ ਦੇ ਸਿਰ ਤੇ ਖੜਾ ਹੈ। ਜੇ ਦੋਵਾਂ ਵਿੱਚ ਵਿਸ਼ਵਾਸ ਹੈ, ਇਹ ਰਿਸ਼ਤਾ ਸਾਧ ਸੰਗਤ ਬਹੁਤ ਦੂਰ ਤੱਕ ਜਾਂਦਾ। ਉਹ ਮਾਂ ਪਿਓ ਬਣਦੇ ਨੇ, ਦਾਦੇ ਦਾਦੀ ਬਣਦੇ ਨੇ, ਬਹੁਤ ਦੂਰ ਤੱਕ ਰਿਸ਼ਤਾ ਜਾਂਦਾ ਹੈ। ਪਰ ਸਾਧ ਸੰਗਤ ਜੇ ਵਿਸ਼ਵਾਸ ਨਾ ਰਵੇ ਤਾਂ ਪਤੀ ਤੇ ਪਤਨੀ ਦਾ ਰਿਸ਼ਤਾ ਨਰਕ ਬਣ ਜਾਂਦਾ ਹੈ। ਇਸੇ ਤਰ੍ਹਾਂ ਸਿੱਖ ਤੇ ਗੁਰੂ ਦਾ ਰਿਸ਼ਤਾ ਵਿਸ਼ਵਾਸ ਦੇ ਸਿਰ ਤੇ ਖੜਾ ਹੈ। ਰੱਬ ਦੇ ਜਨ ਤੇ ਰੱਬ ਦਾ ਰਿਸ਼ਤਾ ਵਿਸ਼ਵਾਸ ਦੇ ਸਿਰ ਤੇ ਖੜਾ ਹੈ। ਸਾਧ ਸੰਗਤ ਉਹ ਜਪਣ ਵਾਲਾ ਵਿਸ਼ਵਾਸ ਰੱਖ ਕੇ ਉਹਨੂੰ ਜਪਦਾ। ਇਹ ਨਹੀਂ ਕਿ ਉਸੇ ਵਕਤ ਜਿੱਦਣ ਉਹ ਜਪਣਾ ਸ਼ੁਰੂ ਕਰਦਾ, ਉਸੇ ਦਿਨ ਰੱਬ ਉਹਨੂੰ ਦਾਤਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਇਹ ਤਾਂ ਬਹੁਤ ਲੋਕ ਨੇ ਜਿਨ੍ਹਾਂ ਦਾ ਇਹ ਸਵਾਲ ਹੁੰਦਾ ਜੀ, ਇੰਨੇ ਮਹੀਨੇ ਹੋ ਗਏ ਸਾਨੂੰ ਪਾਠ ਕਰਦੇ ਹਾਂ, ਸਾਡਾ ਤਾਂ ਕਾਰਜ ਨਹੀਂ ਕੋਈ ਬਣਿਆ। ਇੰਨੇ ਮਹੀਨੇ ਹੋ ਗਏ ਸਾਨੂੰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਸਾਡਾ ਕੋਈ ਕਾਰਜ ਨਹੀਂ ਬਣਿਆ। ਸਾਧ ਸੰਗਤ ਉਸ ਵਿੱਚ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਵਿਸ਼ਵਾਸ ਬਣ ਜਾਏ, ਵਿਸ਼ਵਾਸ ਬਣਾਉਣ ਨੂੰ ਬਹੁਤ ਦੇਰ ਲੱਗਦੀ ਹੈ। ਸਿਆਣੇ ਪੁਰਖਾਂ ਦਾ ਇੱਕ ਕਥਨ ਹੈ, ਭਾਈ ਵਿਸ਼ਵਾਸ ਬਣਾਉਣ ਨੂੰ ਸਾਲਾਂ ਸਾਲ ਲੱਗ ਜਾਂਦੇ ਨੇ, ਤੋੜਨ ਨੂੰ ਤਾਂ ਇੱਕ ਮਿੰਟ ਲੱਗਦਾ। ਰੱਬ ਉੱਤੇ ਜਦੋਂ ਰੱਬ ਦੇ ਜਨ ਨੂੰ ਵਿਸ਼ਵਾਸ ਹੋ ਜਾਂਦਾ, ਫਿਰ ਉਹ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਬਹਿੰਦਾ। ਇਹਨੂੰ ਮਹਾਰਾਜ ਨੇ ਕਿਹਾ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਹਦੇ ਅੰਦਰ ਰੱਬ ਫਿਰ ਤਤ ਗਿਆਨ ਪ੍ਰਗਟ ਕਰਦਾ ਹੈ। ਪਾਤਸ਼ਾਹ ਕਹਿੰਦੇ ਭਾਈ ਉੱਥੋਂ ਫਿਰ ਅਚਰਜ ਕਥਾ ਸ਼ੁਰੂ ਹੁੰਦੀ ਹੈ। ਜਦੋਂ ਵਿਸ਼ਵਾਸ ਦਾ ਉਹ ਪੂਰਾ ਹੋ ਜਾਏ, ਉਸ ਵਿਸ਼ਵਾਸ ਦੇ ਪੂਰੇ ਪੀਰੀਅਡ ਤੋਂ ਬਾਅਦ ਫਿਰ ਅਚਰਜ ਕਥਾ ਸ਼ੁਰੂ ਹੁੰਦੀ ਹੈ, ਜਿਹਨੂੰ ਦੁਨੀਆ ਦੇ ਲੋਕ ਅੱਖਰਾਂ ਵਿੱਚ ਵਿਆਖਿਆ ਨਹੀਂ ਕਰ ਸਕਦੇ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਇੱਕ ਨੁਕਤਾ ਤੁਹਾਡੇ ਧਿਆਨ ਵਿੱਚ ਹੋਏਗਾ। ਵਿਗਿਆਨ ਵਾਲੇ ਇਹਨੂੰ ਮੰਨਦੇ ਨੇ ਵੀ ਜਦੋਂ ਪਾਣੀ ਅੱਗ ਉੱਤੇ ਗਰਮ ਹੋਣਾ ਰੱਖਦੇ ਹੋ ਨਾ, ਜਿੰਨੀ ਦੇਰ ਪਾਣੀ ਦੇ ਵਿਚਲਾ ਟੈਂਪਰੇਚਰ ਜਿਹੜਾ ਉਹ ਪੂਰਾ ਸੌ ਡਿਗਰੀ ਤੇ ਨਹੀਂ ਜਾਂਦਾ, ਸੌ ਡਿਗਰੀ ਤੇ ਨਹੀਂ ਪਹੁੰਚਦਾ, ਉਨੀ ਦੇਰ ਪਾਣੀ ਜਿਹੜਾ ਉਹ ਵਾਸ਼ਪ ਬਣ ਕੇ ਆਕਾਸ਼ ਵੱਲ ਉੱਡਣਾ ਸ਼ੁਰੂ ਨਹੀਂ ਕਰਦਾ। ਪਾਣੀ ਵਾਸ਼ਪ ਬਣ ਕੇ ਉਹ ਆਕਾਸ਼ ਵੱਲ ਉੱਡਣਾ ਸ਼ੁਰੂ ਕਰਦਾ ਹੈ, ਭਾਫ ਬਣ ਕੇ ਪਾਣੀ ਉਦੋਂ ਉੱਡਦਾ ਹੈ ਜਦੋਂ ਉਹਦੇ ਵਿਚਲਾ ਟੈਂਪਰੇਚਰ ਸੌ ਡਿਗਰੀ ਤੇ ਪੂਰਾ ਹੋਣ ਲੱਗ ਜਾਏ। ਇੱਦਾਂ ਜਦੋਂ ਸਿੱਖ ਦੇ ਅੰਦਰ ਸੌ ਪਰਸੈਂਟ ਪੂਰਾ ਵਿਸ਼ਵਾਸ ਹੋ ਜਾਏ, ਉਹਦੀ ਸੁਰਤ ਰੱਬ ਵੱਲ ਦੇ ਪਾਸੇ ਤੁਰ ਪੈਂਦੀ। ਜਦੋਂ ਸੌ ਪਰਸੈਂਟ ਵਿਸ਼ਵਾਸ ਪੂਰਾ ਹੋ ਜਾਏ, ਫਿਰ ਸੁਰਤ ਪਦਾਰਥਾਂ ਤੱਕ ਨਹੀਂ, ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਉਹ ਤੋਂ ਪਹਿਲਾਂ ਪਹਿਲਾਂ ਪਦਾਰਥਾਂ ਤੱਕ ਹੀ ਸੁਰਤ ਰਹਿੰਦੀ ਹੈ। ਜੇ ਕੋਈ ਕਾਰਜ ਬਣਦਾ ਤਾਂ ਆਪਾਂ ਜਾਂਦੇ ਰਹਿੰਦੇ ਹਾਂ, ਜੇ ਕੋਈ ardaas ਪੂਰੀ ਨਾ ਹੋਵੇ ਲੋਕ ਗੁਰਦੁਆਰਾ ਬਦਲ ਲੈਂਦੇ ਨੇ। ਜੇ ardaas ਪੂਰੀ ਨਾ ਹੋਵੇ ਲੋਕੀ ਗੁਰਦੁਆਰਾ ਬਦਲ ਲੈਂਦੇ ਨੇ, ਜਗ੍ਹਾ ਬਦਲ ਲੈਂਦੇ ਨੇ। ਕਿਸੇ ਨੂੰ ਦੱਸ ਦਿਓ ਕਿ ਫਲਾਨੀ ਜਗ੍ਹਾ ਉੱਤੇ ardaas ਪੂਰੀ ਹੁੰਦੀ ਹੈ, ਲੋਕ ਉੱਥੇ ਜਾਣ ਲੱਗ ਪੈਣਗੇ। ਬਹੁਤ ਸਥਾਨ ਨੇ ਜਿੱਥੇ ਸਾਧ ਸੰਗਤ ਲਿਖ ਕੇ ਲਾਉਣਾ ਪੈ ਗਿਆ ਵੀ ਇੱਥੇ ਆਹ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਇੱਥੇ ਆਹ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਲੋਕ ਉੱਥੇ ਜਾ ਰਹੇ ਨੇ। ਕਿਉਂ? ਉਹਨਾਂ ਦੀ ਸੁਰਤ ਦੇ ਪਦਾਰਥਾਂ ਤੱਕ ਹੈ, ਉਹਨਾਂ ਦੀ ਮੰਗ ਸਿਰਫ ਪਦਾਰਥਾਂ ਤੱਕ ਹੈ। ਜੇ ਉੱਥੋਂ ਪੂਰੀ ਹੁੰਦੀ ਰਹੇਗੀ ਜਾਂਦੇ ਰਹਿਣਗੇ, ਜਿਸ ਦਿਨ ਪੂਰੀ ਨਹੀਂ ਹੋਏਗੀ ਕੋਈ ਹੋਰ ਗੁਰਦੁਆਰਾ ਲੱਭ ਲੈਣਗੇ। ਰੱਬ ਦੇ ਜਨ ਦੀ ਸੁਰਤ ਪਦਾਰਥਾਂ ਤੱਕ ਨਹੀਂ ਰਹਿੰਦੀ, ਉਹਦੇ ਅੰਦਰ ਇੰਨਾ ਕੁ ਵਿਸ਼ਵਾਸ ਪੈਦਾ ਹੋ ਜਾਂਦਾ ਹੈ, ਜੇ ਕੋਈ ਕੰਮ ਬਣ ਜਾਏ ਤਾਂ ਵੀ ਠੀਕ ਹੈ, ਜੇ ਕੋਈ ਕੰਮ ਨਾ ਬਣੇ ਤਾਂ ਵੀ ਠੀਕ ਹੈ, ਉਹ ਉਹਦਾ ਦਰ ਨਹੀਂ ਛੱਡਦਾ। ਜੇ ਕੋਈ ardaas ਪੂਰੀ ਹੋ ਰਹੀ ਹੈ ਤਾਂ ਵੀ ਠੀਕ ਹੈ, ਜੇ ਕੋਈ ardaas ਪੂਰੀ ਨਹੀਂ ਵੀ ਹੋਈ ਤਾਂ ਵੀ ਉਹ ਵਿਸ਼ਵਾਸ ਕਰਕੇ ਜਪਦਾ ਰਹਿੰਦਾ, ਉਹਦੇ ਨੇਮ ਵਿੱਚ ਕੋਈ ਫਰਕ ਨਹੀਂ ਪਏਗਾ, ਉਹਦੇ ਨਿਤਨੇਮ ਵਿੱਚ ਕੋਈ ਫਰਕ ਨਹੀਂ, ਉਹਦੇ ਰੱਬ ਨੂੰ ਜਪਣ ਵਿੱਚ ਕੋਈ ਫਰਕ ਨਹੀਂ ਪਏਗਾ। ਕਿਉਂ? ਉਹਦੀ ਸੁਰਤ ਪਦਾਰਥਾਂ ਤੱਕ ਨਹੀਂ, ਪਰਮਾਤਮਾ ਤੱਕ ਹੈ। ਉਹਦੀ ਸੁਰਤ ਹੁਣ ਜਦੋਂ ਵਿਸ਼ਵਾਸ ਹੰਡਰਡ ਪਰਸੈਂਟ ਪੂਰਾ ਹੋ ਜਾਏ ਰੱਬ ਤੇ, ਫਿਰ ਸਾਧ ਸੰਗਤ ਸੁਰਤ ਪਰਮਾਤਮਾ ਵੱਲ ਤੁਰ ਪੈਂਦੀ ਹੈ, ਪਦਾਰਥਾਂ ਤੱਕ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਡੀ ਸੁਰਤੀ ਨੂੰ ਸਹਾਰਾ ਦੇ ਕੇ ਕਿਹਾ, ਭਾਈ ਜਿਸ ਗੁਰੂ ਕੋਲ ਤੂੰ ਰੋਜ਼ ਆਉਂਦਾ, ਪਹਿਲਾਂ ਇਸ ਗੱਲ ਦਾ ਵਿਸ਼ਵਾਸ ਅੰਦਰ ਪੱਕਾ ਕਰ ਕਿ ਉਹਦੇ ਕੋਲ ਸਭ ਕੁਝ ਹੈ। ਜੇ ਤੇਰੇ ਅੰਦਰ ਵਿਸ਼ਵਾਸ ਨਾ ਨਾ ਪੱਕਾ ਹੋਇਆ, ਫਿਰ ਤੂੰ ਜਗ੍ਹਾ ਬਦਲ ਲੈਣੀ ਹੈ। ਫਿਰ ਤੇਰੇ ਵਾਸਤੇ ਸੋਮਵਾਰ, ਮੰਗਲਵਾਰ, ਵੀਰਵਾਰ, ਸ਼ਨੀਵਾਰ ਦਿਨ ਵੀ ਬਦਲਦੇ ਰਹਿਣਗੇ, ਜਗ੍ਹਾ ਵੀ ਬਦਲਦੀਆਂ ਰਹਿਣਗੀਆਂ, ਫਿਰ ਤੂੰ ਵਹਿਮ ਤੇ ਭਰਮ ਵਿੱਚ ਰਹੇਂਗਾ। ਜਿਸ ਗੁਰੂ ਕੋਲ ਰੋਜ਼ ਆਉਂਦਾ, ਸਭ ਤੋਂ ਪਹਿਲਾਂ ਸੁਰਤੀ ਵਿੱਚ ਵਿਸ਼ਵਾਸ ਪੱਕਾ ਕਰ ਕਿ ਉਹਦੇ ਘਰ ਵਿੱਚ ਸਭ ਕੁਝ ਹੈ। ਤਾਂ ਹਰ ਰੋਜ਼ ਗੁਰਦੁਆਰੇ ਪੜ੍ਹਾਇਆ ਜਾਂਦਾ ਹੈ, ਸਵੇਰੇ ਸ਼ਾਮ ਹਰ ਗੁਰਦੁਆਰੇ ਵਿੱਚ ਪੜ੍ਹਿਆ ਜਾਂਦਾ ਹੈ। ਪਰ ਸਾਧ ਸੰਗਤ ਜੇ ਵਿਸ਼ਵਾਸ ਆ ਜਾਏ ਤਾਂ ਰੋਜ਼ ਸਤਿਗੁਰੂ ਪੜ੍ਹਾਉਣਗੇ, ਸਾਚੇ ਸਾਹਿਬਾ ਪੜੋ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਵਿਸ਼ਵਾਸ ਰੱਖ, ਉਹਦੇ ਘਰ ਵਿੱਚ ਸਭ ਕੁਝ ਹੈ। ਸਭ ਕੁਝ ਦੇ ਵਿੱਚ ਹੁਣ ਕੋਈ ਵੀ ਚੀਜ਼ ਇਹ ਨਹੀਂ ਰਹਿ ਗਈ ਵੀ ਆਹ ਨਹੀਂ ਹੈ, ਸਭ ਕੁਝ। ਔਰ ਸਾਧ ਸੰਗਤ, ਸਭ ਕੁਝ ਉਹ ਦੇ ਸਕਦਾ ਹੈ ਜਿਹਦੇ ਕੋਲ ਸਭ ਕੁਝ ਹੋਵੇ। ਜਿਹਦੇ ਕੋਲ ਸਭ ਕੁਝ ਨਾ ਹੋਵੇ ਉਹ ਸਭ ਕੁਝ ਨਹੀਂ ਦੇ ਸਕਦਾ। ਤੁਹਾਨੂੰ ਬਹੁਤ ਰੱਜੇ ਪੁੱਜੇ ਲੋਕ ਮਿਲਣਗੇ, ਡੇਰਿਆਂ ਵਿੱਚ ਆਉਂਦੇ ਨੇ, ਮਹਾਂਪੁਰਸ਼ਾਂ ਕੋਲ ਆਉਣਗੇ, ਗੁਰਦੁਆਰੇ ਆਉਣਗੇ, ਉਹਨਾਂ ਦੇ ਗੱਲ ਪਤਾ ਕੀ ਹੁੰਦੀ? ਮਹਾਰਾਜ ਬਹੁਤ ਕੁਝ ਦਿੱਤਾ ਹੋਇਆ ਪਰ ਆਹ ਇੱਕ ਮੁਸ਼ਕਲ ਹੈ, ਬਸ ਸਭ ਕੁਝ ਦਿੱਤਾ ਹੋਇਆ ਜੀ, ਆਹ ਇੱਕ ਅਧੂਰਾ। ਇਹਦਾ ਮਤਲਬ ਸਭ ਕੁਝ ਨਹੀਂ ਹੈ। ਜੇ ਕੁਝ ਅਧੂਰਾ ਹੈ ਫਿਰ ਸਭ ਕੁਝ ਨਹੀਂ ਹੈ ਤੁਹਾਡੇ ਕੋਲ। ਸਭ ਕੁਝ ਕਦੋਂ ਮਿਲਣਾ ਹੈ? ਹਜ਼ੂਰ ਫਿਰ ਬਾਣੀ ਅੰਦਰ ਦੱਸਣਗੇ। ਸਭ ਤੋਂ ਪਹਿਲਾਂ ਪੰਕਤੀ ਪੜ੍ਹੋ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ। ਤੁਹਾਡੀ ਆਵਾਜ਼ ਆਉਣੀ ਚਾਹੀਦੀ, ਸਾਚੇ ਸਾਹਿਬਾ ਕਿਆ ਨਹੀਂ ਘਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਰੱਖ ਕੇ ਕਹੋ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ, ਜਿਸ ਦੇਹ ਸੋ ਪਾਵੈ। ਵਾਹਿਗੁਰੂ, ਜੋ ਤੇਰੇ ਘਰ ਵਿੱਚ ਸਭ ਕੁਝ ਹੈ, ਜਿਹਨੂੰ ਤੂੰ ਦਵੇਂ ਉਹਨੂੰ ਦੇ ਦਿੰਦਾ। ਮਹਾਰਾਜ ਉਹ ਮਿਲਣਾ ਕਿਵੇਂ ਫਿਰ ਸਭ ਕੁਝ? ਫਿਰ ਹਜ਼ੂਰ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਪੜੋ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸਰਬ ਦਾ ਅਰਥ ਵੀ ਸਭ ਕੁਝ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਮਹਾਰਾਜ ਅਸੀਂ ਇਕੱਲੇ ਪਦਾਰਥਾਂ ਤੱਕ ਨਹੀਂ ਰਹਿਣਾ ਚਾਹੁੰਦੇ, ਅਸੀਂ ਅੱਗੇ ਜਾਣਾ ਚਾਹੁੰਦੇ। ਇਕੱਲੇ ਪਦਾਰਥ ਨਹੀਂ ਚਾਹੀਦੇ, ਇਕੱਲਾ ਹਲਤ ਦਾ ਸੁੱਖ ਨਹੀਂ, ਪਲਤ ਵਾਲਾ ਸੁੱਖ ਵੀ ਚਾਹੀਦਾ। ਇਕੱਲੇ ਪਦਾਰਥ ਨਹੀਂ, ਸਾਨੂੰ ਪਰਮਾਤਮਾ ਤੱਕ ਲੈ ਕੇ ਜਾਓ। ਸਾਧੂ ਦੀ ਜ਼ਿੰਮੇਵਾਰੀ ਪਰਮਾਤਮਾ ਤੱਕ ਲੈ ਕੇ ਜਾਣ ਦੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਜਵਾਬ ਦਿੱਤਾ, ਕਹਿੰਦੇ ਭਾਈ ਤੂੰ ਅੱਗੇ ਜਾਣਾ ਚਾਹੁੰਦਾ, ਪਦਾਰਥਾਂ ਤੋਂ ਅੱਗੇ ਜਾਣਾ ਚਾਹੁੰਦਾ? ਹਾਂ ਮਹਾਰਾਜ ਕਿਰਪਾ ਕਰੋ। ਫਿਰ ਹਜ਼ੂਰ ਕਹਿੰਦੇ ਜਪ ਮਨ ਸਤਨਾਮ। ਪੜੋ, ਜਪ ਮਨ ਜਪ ਮਨ ਸਤਨਾਮ, ਜਪ ਮਨ।
ਅੱਛਾ, ਮਨ ਨੂੰ ਕਿਹਾ ਜਪਣ ਵਾਸਤੇ, ਇਹ ਕੋਈ ਸੌਖਾ ਕੰਮ ਨਹੀਂ ਹੈ ਕਿ ਮਨ ਜਪਣ ਲੱਗ ਜਾਏ। ਪਹਿਲਾਂ ਬਾਕੀ ਅੰਦਰ ਸਾਧਣੇ ਪੈਂਦੇ ਨੇ। ਕਿਤੇ ਰੋਜ਼ ਅਭਿਆਸ ਵਿੱਚ ਬੈਠੋਗੇ, ਇਹ ਤੁਹਾਡਾ ਤਜਰਬਾ ਰਹਿਣਾ, ਸੱਠ ਮਿੰਟ ਬੈਠੋਗੇ, ਹੋ ਸਕਦਾ ਛੇ ਮਿੰਟ ਮਸੀਂ ਮਨ ਹਾਜ਼ਰ ਹੋਵੇ। ਸੱਠ ਮਿੰਟ ਬੈਠੋਗੇ ਤਾਂ ਛੇ ਮਿੰਟ ਮਸੀਂ ਮਨ ਨੇ ਰਹਿਣਾ। ਇੱਕ ਘੰਟਾ ਆਪਾਂ ਇੱਥੇ ਬੈਠੇ ਹਾਂ, ਤੁਸੀਂ ਸੁਣ ਰਹੇ ਹੋ, ਮੈਂ ਸੁਣਾ ਰਿਹਾ, ਸੁਣਨ ਤੇ ਸੁਣਾਉਣ ਦੇ ਵਿੱਚ ਵੀ ਮਨ ਗੈਰ ਹਾਜ਼ਰ ਹੋ ਜਾਂਦਾ। ਇੱਕ ਦਿਨ ਮੈਂ ਬੇਨਤੀ ਹੈ ਦਰਬਾਰ ਸਾਹਿਬ ਤੋਂ ਕਹੀ, ਇਹ ਤੁਹਾਡਾ ਵੀ ਅਭਿਆਸ ਤਜਰਬਾ ਹੈ, ਮੇਰਾ ਵੀ ਹੈ, ਕਿਉਂਕਿ ਆਪਾਂ ਸਾਰੇ ਸਿੱਖਿਆਰਥੀ ਹਾਂ। ਜਪਜੀ ਸਾਹਿਬ ਪੜ੍ਹਨ ਬਹਿ ਜਾਓ, ਮੂਲ ਮੰਤਰ ਦੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੱਕ ਹੀ ਮਨ ਵਿੱਚ ਰਹਿੰਦਾ। ਉਸ ਤੋਂ ਬਾਅਦ ਮਨ ਇੰਨੀ ਇੰਟਰਸਟਿੰਗ ਕਹਾਣੀ ਸ਼ੁਰੂ ਕਰਦਾ, ਇੰਨੀਆਂ ਰੌਚਕ ਗੱਲਾਂ ਅੰਦਰ ਸ਼ੁਰੂ ਕਰ ਲੈਂਦਾ। ਜਪਜੀ ਸਾਹਿਬ ਚੱਲਦਾ ਰਹਿੰਦਾ, ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਮਨ ਬੜਾ ਚਲਾਕ ਹੈ, ਜਦੋਂ ਸ਼ਲੋਕ ਤੇ ਆਉਂਦਾ ਫਿਰ ਵਿੱਚ ਹਾਜ਼ਰ ਹੋ ਜਾਂਦਾ। ਪਤਾ ਕਿਉਂ? ਵੀ ਜੇ ਇਹਨੂੰ ਪਤਾ ਲੱਗ ਗਿਆ ਜਪਜੀ ਸਾਹਿਬ ਦਾ ਪੜ੍ਹਿਆ ਹੀ ਨਹੀਂ ਮਨ ਨੇ, ਇਹਨੇ ਦੁਬਾਰਾ ਸ਼ੁਰੂ ਕਰ ਲੈਣਾ, ਇਹਨੇ ਫਿਰ ਦੁਬਾਰਾ ਸ਼ੁਰੂ ਕਰ ਲੈਣਾ। ਪੂਰੇ ਜਪਜੀ ਸਾਹਿਬ ਵਿੱਚ ਇੰਨੀ ਇੰਟਰਸਟਿੰਗ ਕਹਾਣੀ, ਇੰਨੀ ਰੌਚਕ ਗੱਲਾਂ ਸ਼ੁਰੂ ਹੋਣਗੀਆਂ, ਕਿਸੇ ਦੁਸ਼ਮਣ ਦੀਆਂ, ਵੈਰੀ ਦੀਆਂ, ਮਿੱਤਰ ਦੀਆਂ, ਰਿਸ਼ਤੇਦਾਰਾਂ ਦੀਆਂ ਚੁਗਲੀਆਂ, ਉਹ ਮਨ ਕਰਦਾ ਰਹਿੰਦਾ, ਜਪਜੀ ਸਾਹਿਬ ਚੱਲਦਾ ਰਹਿੰਦਾ। ਇਹ ਤੁਸੀਂ ਵੀ ਵੇਖਿਓ। ਇੱਕ ਮਹਾਂਪੁਰਸ਼ਾਂ ਕੋਲ ਮੈਂ ਗਿਆ, ਉਹ ਮੈਨੂੰ ਕਹਿੰਦੇ ਗਿਆਨੀ ਜੀ ਜਪਜੀ ਸਾਹਿਬ ਕਿੰਨੇ ਕੁ ਚਿਰ ਚ ਪੜ੍ਹ ਲੈਂਦੇ ਹੋ? ਮੈਂ ਉਹਨੂੰ ਕਿਹਾ ਜੀ ਅੱਠ ਦਸ ਮਿੰਟ ਵਿੱਚ। ਮੈਨੂੰ ਲੱਗਾ ਬਹੁਤ ਖੁਸ਼ ਹੋਣਗੇ, ਸ਼ਾਬਾਸ਼ ਦੇਣਗੇ। ਉਹ ਮੋਹਰੇ ਹੈਰਾਨ ਜਿਹਾ ਹੋ ਕੇ ਬੋਲੇ, ਕਹਿੰਦੇ ਅੱਛਾ ਜੀ ਅੱਠ ਦਸ ਮਿੰਟ ਵਿੱਚ ਜਪਜੀ ਸਾਹਿਬ ਹੋ ਜਾਂਦਾ ਤੁਹਾਡਾ? ਮੈਂ ਕਿਹਾ ਜੀ ਪੜ੍ਹ ਲਈਦਾ। ਕਹਿੰਦੇ ਭਾਈ ਸਾਨੂੰ ਤਾਂ ਇੱਕ ਇੱਕ ਘੰਟਾ ਲੱਗ ਜਾਂਦਾ ਜਪਜੀ ਸਾਹਿਬ ਪੜ੍ਹਨ। ਮੈਂ ਕਿਹਾ ਜੀ ਤੁਸੀਂ ਹੌਲੀ ਹੌਲੀ ਪੜ੍ਹਦੇ ਹੋਵੋਗੇ, ਮੈਨੂੰ ਕੀ ਪਤਾ। ਮੈਂ ਕਿਹਾ ਜੀ ਤੁਸੀਂ ਹੌਲੀ ਹੌਲੀ ਪੜ੍ਹਦੇ ਹੋਵੋਗੇ, ਸਲੋ ਪੜ੍ਹਦੇ ਹੋਵੋਗੇ ਤਾਂ ਟਾਈਮ ਲੱਗਦਾ। ਮੈਨੂੰ ਨਹੀਂ ਸੀ ਪਤਾ ਉਹ ਕਿਸ ਐਂਗਲ ਤੋਂ ਬੋਲ ਰਹੇ ਨੇ, ਫਿਰ ਸਮਝ ਪਈ। ਉਹ ਕਹਿੰਦੇ ਅੱਛਾ ਜੀ, ਕਹਿੰਦੇ ਗਿਆਨੀ ਜੀ ਦਸ ਮਿੰਟ ਵਿੱਚ ਅੱਠ ਮਿੰਟ ਵਿੱਚ ਜਪਜੀ ਸਾਹਿਬ ਹੋ ਜਾਂਦਾ। ਮੈਂ ਕਿਹਾ ਜੀ ਪੜ੍ਹ ਲਈਦਾ। ਕਹਿੰਦੇ ਬਸ ਫਿਰ ਪੜ੍ਹਦੇ ਹੀ ਹੋ, ਇਹਦਾ ਮਤਲਬ ਗੁਰੂ ਨਾਨਕ ਨਾਲ ਗੱਲਾਂ ਨਹੀਂ ਕਰਦੇ। ਜਦੋਂ ਗੱਲਾਂ ਕਰਨੀਆਂ ਸਿੱਖ ਗਏ ਉਦੋਂ ਸਾਧ ਸੰਗਤ ਫਿਰ ਵਕਤ ਦਾ, ਟਾਈਮ ਦਾ ਕੋਈ ਵੀ ਪਾਬੰਦੀ ਨਹੀਂ। ਤੁਸੀਂ ਕਹੋ ਦਸਾਂ ਵੀਹਾਂ ਮਿੰਟਾਂ 'ਚ ਨਹੀਂ ਹੋ ਸਕਦਾ, ਇੱਕ ਘੰਟਾ ਲੱਗਦਾ, ਕਿਉਂਕਿ ਕਿਸੇ ਨਾਲ ਹਾਜ਼ਰ ਹੋਣਾ ਫਿਰ ਤੁਹਾਨੂੰ ਮਨ ਹਾਜ਼ਰ ਕਰਨਾ ਪਏਗਾ। ਉਹ ਕਹਿੰਦੇ ਜਿਹੜੀ ਪੌੜੀ ਤੋਂ ਮਨ ਬਾਹਰ ਚਲੇ ਜਾਂਦਾ ਅਸੀਂ ਫਿਰ ਪਿੱਛੇ ਮੁੜ ਆਈਦਾ।
ਕਈ ਵਾਰ ਪੌੜੀ ਚੱਲਦੀ, ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਹੇ ਕਰੀ, ਉੱਥੇ ਮਨ ਹਾਜ਼ਰ ਸੀ ਤੇ ਫਿਰ ਮਨ ਪਤਾ ਕਿੱਥੇ ਪਹੁੰਚ ਗਿਆ? ਉਦੋਂ ਯਾਦ ਆਇਆ ਜਦੋਂ ਪੌੜੀ ਪਹੁੰਚ ਗਈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਫਿਰ ਮਨ ਨੇ ਕਿਹਾ ਪੰਦਰਾਂ ਪੌੜੀਆਂ ਇਦਾਂ ਹੀ ਲੰਘ ਗਈਆਂ, ਫਿਰ ਪਿੱਛੇ ਮੁੜੇ, ਫਿਰ ਉੱਥੋਂ ਸ਼ੁਰੂ ਕੀਤਾ। ਕਹਿੰਦੇ ਸਾਨੂੰ ਤਾਂ ਇੱਕ ਘੰਟੇ ਤੋਂ ਹੀ ਵੱਧ ਸਮਾਂ ਲੱਗ ਗਿਆ। ਉਦਣ ਸਮਝ ਪਈ ਬਾਣੀ ਇਕੱਲੀ ਪੜ੍ਹਨ ਵਾਸਤੇ ਨਹੀਂ ਹੈ, ਬਾਣੀ ਗੁਰੂ ਨਾਲ ਗੱਲਾਂ ਕਰਨ ਵਾਸਤੇ ਹੈ। ਜਦੋਂ ਆਪਾਂ ਗੱਲ ਕਰਨ ਲੱਗ ਪਏ ਉਦੋਂ ਫਿਰ ਪਾਤਸ਼ਾਹ ਕਹਿਣਗੇ ਜਪ ਮਨ ਸਤਨਾਮ, ਪੜੋ ਜਪ ਮਨ ਸਤਨਾਮ ਸਦਾ ਸਤਨਾਮ। ਮਹਾਰਾਜ ਕੀ ਹੋਏਗਾ? ਕਹਿੰਦੇ ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਨਿਤ ਨੂੰ ਧਿਆਉਣਾ ਸ਼ੁਰੂ ਕਰ ਮਨ ਚ ਵਾਹਿਗੁਰੂ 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 ਵਾਹਿਗੁਰੂ। ਜਦੋਂ ਮਨ ਟਿਕ ਗਿਆ ਨਾ ਫਿਰ ਵਿਸ਼ਵਾਸ ਆਉਣਾ। ਜਦੋਂ ਮਨ ਟਿਕ ਗਿਆ ਫਿਰ ਵਿਸ਼ਵਾਸ ਆਏਗਾ, ਫਿਰ ਉਹ ਮੰਜ਼ਲ ਵੱਲ ਸ਼ੁਰੂ ਕਰਦਾ ਤੁਰਨ। ਸਾਧ ਸੰਗਤ, ਜਦੋਂ ਧਰਤੀ ਤੋਂ ਜਹਾਜ਼ ਟੇਕ ਆਫ ਹੁੰਦਾ ਨਾ, ਉਹਨੂੰ ਕਈ ਵਾਰ ਥੱਲੀ ਸਤਹਿ ਵਿੱਚ ਐ ਘੁੰਮਣਾ ਪੈਂਦਾ, ਪਰ ਜਦੋਂ ਉਹ ਧਰਤੀ ਤੋਂ ਕਈ ਮੀਲ ਉਚਾਈ ਵਿੱਚ ਚਲਿਆ ਜਾਂਦਾ, ਜਿੱਥੇ ਜਾ ਕੇ ਪਾਇਲਟ ਇਹ ਕਹਿ ਦਿੰਦਾ ਹੁਣ ਤੁਹਾਡਾ ਬੈਲਟ ਲਾਉਣ ਦਾ ਸੰਕੇਤ ਬੰਦ ਕਰ ਦਿੱਤਾ ਗਿਆ, ਹੁਣ ਤੁਸੀਂ ਜਹਾਜ਼ ਵਿੱਚ ਉੱਠ ਫਿਰ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਉਦੋਂ ਜਹਾਜ਼ ਸਿੱਧਾ ਆਪਣੇ ਡੈਸਟੀਨੇਸ਼ਨ ਵੱਲ ਤੁਰ ਪੈਂਦਾ। ਉਹ ਤੋਂ ਬਾਅਦ ਉਹ ਫਿਰ ਅੱਗੇ ਪਿੱਛੇ ਨਹੀਂ ਮੁੜੇਗਾ। ਉਹਦੇ ਕੋਲ ਡੈਸਟੀਨੇਸ਼ਨ ਜਿਹੜਾ ਦਿੱਤਾ ਹੋਇਆ ਉਹ ਨੈਵੀਗੇਸ਼ਨ ਦੇ ਹਿਸਾਬ ਨਾਲ ਸਿੱਧਾ ਫਿਰ ਚੱਲਦਾ। ਇੱਦਾਂ ਜਦੋਂ ਸੁਰਤ ਪਦਾਰਥਾਂ ਤੋਂ ਉੱਪਰ ਉੱਠ ਜਾਏ ਫਿਰ ਸੁਰਤ ਸਿੱਧੀ ਪਰਮਾਤਮਾ ਵੱਲ ਤੁਰਦੀ ਹੈ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਭਾਈ ਇਹ ਸੰਗ ਬਹੁਤ ਸੰਜੋਗ ਨਾਲ ਮਿਲਦਾ ਹੈ, ਸਾਰਿਆਂ ਨੂੰ ਨਹੀਂ। ਵੱਡੇ ਭਾਗਾਂ ਨਾਲ ਸਤਸੰਗਤ ਮਿਲੀ, ਇਹ ਤੋਂ ਬਾਅਦ ਸੰਜੋਗ ਬਣਨਗੇ ਤਾਂ ਸ਼ਬਦ ਦੀ ਅਭਿਆਸ ਜਿਹੜਾ ਕਿਸੇ ਸਾਧੂ ਕਰਕੇ ਹੋਏਗਾ। ਮਹਾਰਾਜ ਫਿਰ ਉਹਦੀ ਨਿਸ਼ਾਨੀ ਕੀ ਹੈ? ਕਹਿੰਦੇ ਉੱਥੇ ਸਾਰੇ ਰੋਗ ਮਿਟ ਜਾਂਦੇ, ਕੋਈ ਰੋਗ ਨਹੀਂ ਰਹਿੰਦਾ, ਨਾ ਕੋਈ ਤਨ ਦਾ ਨਾ ਕੋਈ ਮਨ ਦਾ। ਜੇ ਮਨ ਦੇ ਅਜੇ ਵੀ ਰੋਗ ਹਨ, ਬਾਹਰ ਉੱਠ ਕੇ ਫਿਰ ਆਪਾਂ ਨੂੰ ਚਿੰਤਾ ਹੋਣੀ ਹੈ, ਇਹਦਾ ਮਤਲਬ ਹਾਜ਼ਰ ਨਹੀਂ ਹੋਏ ਪੂਰੀ। ਕਈਆਂ ਦਾ ਇਹ ਸਵਾਲ ਰਹਿੰਦਾ, ਮੇਰਾ ਵੀ ਹੈ, ਕਈ ਵਾਰ ਸੰਗਤ ਵਿੱਚ ਬੈਠੇ ਮਨ ਠੀਕ ਹੈ, ਬਾਹਰ ਜਾ ਕੇ ਫਿਰਦਾ।
ਇੱਕ ਓੰਕਾਰ ਸਤਨਾਮ ਮੂਲ ਮੰਤਰ ਦੇ ਵਿੱਚ ਵਿੱਚ ਮਨ ਠੀਕ ਹੈ, ਬਾਅਦ ਵਿੱਚ ਮਨ ਫਿਰ ਉਧਰ ਚਲਾ ਗਿਆ। ਸਾਧ ਸੰਗਤ, ਉਹਦਾ ਇੱਕ ਫਾਇਦਾ ਹੋਏਗਾ ਕਿ ਉਨੀ ਦੇਰ ਜਿੰਨੀ ਦੇਰ ਸੰਗਤ 'ਚ ਬੈਠੇ ਹੋ, ਬਾਣੀ ਪੜ੍ਹ ਰਹੇ ਹੋ, ਮਨ ਠੰਡਾ ਰਹੇਗਾ, ਪਰ ਉਹ ਭਰੇਗਾ ਨਹੀਂ। ਉਹ ਪਤਾ ਕਿਵੇਂ? ਜਿਵੇਂ ਵਰਦੇ ਹੋਏ ਮੀਂਹ ਵਿੱਚ ਭਾਂਡਾ ਪੁੱਠਾ ਪਿਆ ਹੋਵੇ, ਉਹਦੇ ਵਿੱਚ ਬੂੰਦ ਪਾਣੀ ਦੀ ਪੈਂਦੀ ਨਹੀਂ, ਉਹ ਪਾਣੀ ਭਰੇਗਾ ਨਹੀਂ, ਪਰ ਇੱਕ ਫਾਇਦਾ ਜ਼ਰੂਰ ਹੋਏਗਾ, ਵਰਦੇ ਹੋਏ ਮੀਂਹ ਵਿੱਚ ਭਾਂਡਾ ਪੁੱਠਾ ਵੀ ਪਿਆ ਹੋਵੇ, ਉਹ ਠੰਡਾ ਜ਼ਰੂਰ ਹੋ ਜਾਏਗਾ, ਉਹ ਤੁਹਾਨੂੰ ਬਿਲਕੁਲ ਠੰਡਾ ਨਜ਼ਰ ਆਏਗਾ। ਇਦਾਂ ਕੁਝ ਪਲਾਂ ਲਈ ਮਨ ਠੰਡਾ ਰਹਿੰਦਾ, ਪਰ ਜੇ ਵਿਸ਼ਵਾਸ ਤੋਂ ਖਾਲੀ ਹੈ, ਸ਼ਰਧਾ ਤੋਂ ਖਾਲੀ ਹੈ, ਪ੍ਰੇਮ ਤੋਂ ਖਾਲੀ ਹੈ, ਉਹਦੇ ਅੰਦਰ ਕਿਣਕਾ ਵਸਿਆ ਨਹੀਂ, ਫਿਰ ਅੱਗੇ ਨਹੀਂ ਸੁਰਤ ਤੁਰੇ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਕਹਿੰਦੇ ਭਾਈ ਸਾਧੂ ਦੀ ਸੰਗਤ ਕੀਤਿਆਂ ਸਾਰੇ ਰੋਗ ਮਿਟ ਜਾਂਦੇ। ਸਾਧ ਕੇ ਸੰਗ ਮਿਟੇ ਸਭ ਰੋਗ। ਕਹਿੰਦੇ ਭਾਈ ਸਾਧੂ ਦੀ ਸੰਗਤ ਕੀਤਿਆਂ ਮਨ ਤੇ ਤਨ ਦੇ ਰੋਗ ਮਿਟਦੇ ਨੇ, ਇਹ ਨਿਸ਼ਾਨੀ। ਨਾਨਕ ਸਾਧ ਭੇਟੇ ਸੰਜੋਗ। ਪਰ ਉਹ ਸਾਧੂ ਕਿਸੇ ਨੂੰ ਸੰਜੋਗਾਂ ਨਾਲ ਮਿਲਦਾ ਕਿ ਜਦੋਂ ਉਸ ਲੈਵਲ ਦੀ ਸੰਗਤ ਹੋਣ ਲੱਗ ਜਾਏ। ਜੇ ਪਦਾਰਥਾਂ ਦੇ ਲੈਵਲ ਦੀ ਸੰਗਤ ਹੈ, ਤੁਹਾਨੂੰ ਪਦਾਰਥ ਹੀ ਮਿਲਣੇ ਨੇ। ਤੁਸੀਂ ਵੀਜ਼ੇ ਦੀ ਇੱਛਾ ਰੱਖ ਕੇ ਆਏ ਹੋ, ਵੀਜ਼ਾ ਲੱਗ ਲੁੱਗ ਜਾਣਾ, ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈ। ਵੀਜ਼ੇ ਵੂਜੇ ਲੱਗ ਜਾਣਗੇ, ਇੱਕ ਦੋ ਵਾਰ ਇੱਧਰ ਉੱਧਰ ਹੋ ਕੇ ਫਿਰ ਲੱਗ ਜਾਂਦੇ ਨੇ। ਪਰ ਜੇ ਚਾਹੁੰਦੇ ਹੋ ਹਲਤ ਤੋਂ ਪਲਤ ਵਾਲਾ ਵੀਜ਼ਾ ਲੱਗੇ, ਪਰਮਾਤਮਾ ਦੇ ਘਰ ਵਾਲਾ, ਉਹਦੇ ਵਾਸਤੇ ਕੰਟੀਨਿਊ ਸੰਗਤ ਵਿੱਚ ਰਹਿਣਾ ਪੈਂਦਾ, ਉਹਦੇ ਵਾਸਤੇ ਸੌ ਪਰਸੈਂਟ ਵਿਸ਼ਵਾਸ ਰੱਖਣਾ ਪੈਂਦਾ, ਉਹਦੇ ਵਾਸਤੇ ਪਦਾਰਥਾਂ ਦੀ ਇੱਛਾ ਛੱਡਣੀ ਪੈਂਦੀ ਹੈ। ਹੋ ਸਕਦਾ ਜਿਹੜਾ ਪੂਰਾ ਸਾਧੂ ਹੋਵੇ ਉਹ ਤੁਹਾਨੂੰ ਕਈ ਸਾਲ ਇਗਨੋਰ ਕਰਦਾ ਰਹੇ। ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਬਹੁਤ ਵੀ ਆਈ ਪੀ ਟ੍ਰੀਟਮੈਂਟ ਮਿਲ ਰਿਹਾ ਫਿਰ ਗੱਲ ਬਣਨੀ ਹੈ, ਨਹੀਂ। ਹੋ ਸਕਦਾ ਤੁਹਾਨੂੰ ਇਗਨੋਰ ਕਰੇ ਸਾਧੂ, ਕਿਉਂਕਿ ਉਹ ਜਾਣ ਬੁੱਝ ਕੇ ਚਾਹੁੰਦਾ ਹੈ ਵੀ ਦੇਖਣਾ ਇਹ ਕਿੱਥੋਂ ਤੱਕ ਖਲੋਂਦਾ ਹੈ। ਕਈ ਵਾਰ ਅਸੀਂ ਵੇਖਣ ਆਉਂਦੇ, ਮੈਨੂੰ ਯਾਦ ਹੈ ਇੱਕ ਮਹਾਂਪੁਰਸ਼, ਅੱਜ ਤਾਂ ਉੱਥੇ ਬਹੁਤ ਵੱਡਾ ਸਥਾਨ ਹੈ, ਜਦੋਂ ਉਹ ਸੀ ਤਾਂ ਕੁੱਲੀਆਂ ਪਈਆਂ ਹੁੰਦੀਆਂ ਸੀ, ਛੰਨਾਂ ਵਿੱਚ ਰਹਿੰਦੇ ਸੀ। ਦਿੱਲੀ ਤੋਂ ਸੰਗਤ ਆਈ, ਕਿਉਂਕਿ ਬੰਦਗੀ ਵਾਲਿਆਂ ਦੀ ਮਹਿਮਾ ਵਧਣ ਲੱਗ ਪੈਂਦੀ, ਉਹਨਾਂ ਨੂੰ ਐਡਵਰਟਾਈਜ਼ਮੈਂਟ ਕਰਨੀ ਨਹੀਂ ਪੈਂਦੀ, ਉਹ ਆਪਣੇ ਆਪ ਵੱਧਦੀ ਹੈ। ਜਿਵੇਂ ਫੁੱਲਾਂ ਵਿੱਚ ਰਸ ਭਰ ਜਾਏ, ਖੁਸ਼ਬੂ ਭਰ ਜਾਏ, ਉਹ ਖਿੜਨਾ ਸ਼ੁਰੂ ਹੋ ਜਾਂਦੇ ਨੇ, ਆਪਣੇ ਆਪ ਨਹੀਂ ਖਿੜਦੇ। ਤੁਸੀਂ ਫੁੱਲ ਉੱਤੇ ਜਿੰਨੀ ਮਰਜ਼ੀ ਦਵਾਈ ਮਾਰੀ ਜਾਓ, ਉਹਨੇ ਨਹੀਂ ਖਿੜਨਾ। ਜਦੋਂ ਉਹਦੇ ਵਿੱਚ ਖੁਸ਼ਬੂ ਭਰ ਗਈ, ਉਹਦੀਆਂ ਪੰਖੜੀਆਂ ਖੁੱਲਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਫੁੱਲ ਦੀਆਂ ਪੰਖੜੀਆਂ ਖੁੱਲ ਰਹੀਆਂ ਨੇ, ਭਾਵ ਖਿੜ ਰਿਹਾ, ਉਹਦੇ ਵਿਚਲੀ ਖੁਸ਼ਬੂ ਜਿਹੜੀ ਉਹ ਬਾਹਰ ਆ ਜਾਏਗੀ। ਔਰ ਸਾਧ ਸੰਗਤ, ਉਦੋਂ ਭੌਰਿਆਂ ਨੂੰ ਸੱਦਣਾ ਨਹੀਂ ਪੈਂਦਾ, ਆਪਣੇ ਆਪ ਭੌਰੇ ਆ ਕੇ ਫੁੱਲਾਂ ਦੀ ਪਰਕਰਮਾ ਕਰਦੇ ਨੇ। ਜਿੱਦਣ ਬੰਦਗੀ ਦਾ ਰਸ ਪ੍ਰਗਟ ਹੋਣ ਲੱਗ ਜਾਏ, ਦੁਨੀਆ ਸੱਦਣੀ ਨਹੀਂ ਪੈਂਦੀ, ਲੋਕ ਆਪੇ ਹੀ ਆਉਣ ਲੱਗ ਪੈਂਦੇ ਨੇ, ਦੁਨੀਆ ਲੱਭ ਲੈਂਦੀ ਹੈ ਫਿਰ। ਔਰ ਬੜੀ ਕਮਾਲ ਦੀ ਚੀਜ਼ ਹੈ, ਇੱਕ ਨੁਕਤਾ ਹੋਰ ਨੋਟ ਕਰਿਓ।
ਜਿਵੇਂ ਦਰਖਤ ਦੀ ਜੜ ਅੰਦਰ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ। ਅੱਛਾ, ਛਾਂ ਉੱਪਰ ਹੈ, ਦਰਖਤ ਨਜ਼ਰ ਆ ਰਿਹਾ ਹੈ, ਫਲ ਵੀ ਨਜ਼ਰ ਆਉਣਗੇ, ਛਾਂ ਵੀ ਨਜ਼ਰ ਆਏਗੀ, ਪਰ ਜੜ ਨਹੀਂ ਨਜ਼ਰ ਆਉਂਦੀ। ਜੇ ਜੜ ਸੁੱਕ ਜਾਏ, ਫਲ ਵੀ ਸੁੱਕ ਜਾਣਗੇ, ਟਾਹਣੀਆਂ ਪੱਤੇ ਸੁੱਕ ਜਾਣਗੇ, ਛਾਂ ਨਹੀਂ ਰਹੇਗੀ, ਉਹਦੇ ਪੱਤੇ ਟਾਹਣੀਆਂ ਝੜ ਜਾਂਦੀਆਂ ਨੇ। ਜਿਹਦੀ ਜੜ ਸੁੱਕ ਜਾਏ, ਸਾਧ ਸੰਗਤ, ਜੜ ਨਜ਼ਰ ਨਹੀਂ ਆਉਂਦੀ, ਪਰ ਫੈਲਿਆ ਹੋਇਆ ਦਰਖਤ ਤੇ ਫਲ ਨਜ਼ਰ ਆਉਂਦੇ ਨੇ। ਸੈਂਕੜੇ ਲੋਕ ਉਹਦਾ ਫਲ ਖਾਣਗੇ, ਸੈਂਕੜੇ ਲੋਕ ਦਰਖਤ ਦੀ ਛਾਵੇਂ ਬਹਿਣਗੇ। ਐਦਾਂ ਬੰਦਗੀ ਵਾਲੇ ਦੀ ਬੰਦਗੀ ਨਜ਼ਰ ਨਹੀਂ ਆਉਂਦੀ, ਪਰ ਉਹਦੀ ਮਹਿਕ ਦੇ ਥੱਲੇ ਹਜ਼ਾਰਾਂ ਲੋਕ ਰਹਿਣਗੇ, ਉਹਦੇ ਕੋਲੋਂ ਲਾਹਾ ਹਜ਼ਾਰਾਂ ਲੋਕ ਲੈ ਜਾਣਗੇ, ਪਰ ਉਹਦੀ ਜੜ ਨਜ਼ਰ ਨਹੀਂ ਆਉਂਦੀ। ਇਹਨੂੰ ਮਹਾਰਾਜ ਕਹਿੰਦੇ ਪਹਿਲੋਂ ਦੇ ਜੜ ਅੰਦਰ ਜੰਮੇ, ਉੱਪਰ ਹੋਵੇ ਛਾਂ। ਪਹਿਲਾਂ ਭਗਤੀ ਟਿਕਦੀ ਹੈ, ਫਿਰ ਜਾ ਕੇ ਉਹ ਦਰਖਤ ਬਣਦਾ, ਉਹਦੇ ਕੋਲੋਂ ਹਜ਼ਾਰਾਂ ਲੋਕ ਲਾਹਾ ਲੈਂਦੇ ਨੇ। ਔਰ ਬੜੀ ਕਮਾਲ ਦੀ ਗੱਲ ਹੈ, ਉਹ ਤੁਹਾਨੂੰ ਸਿੱਧੇ ਸ਼ਬਦਾਂ 'ਚ ਇੱਦਾਂ ਹੀ ਕਹਿ ਦੇ ਵੀ ਆਹ ਪਾਠ ਕਰਿਆ ਕਰੋ, ਉਹਦੇ ਨਾਲ ਵੀ ਭਲਾ ਹੋ ਜਾਂਦਾ। ਸਾਨੂੰ ਕਈ ਵਾਰ ਇਸ ਗੱਲੋਂ ਡਰ ਲੱਗਦਾ ਹੈ, ਲੋਕ ਸਾਨੂੰ ਵੀ ਪੁੱਛਣ ਲੱਗ ਪੈਂਦੇ ਕਥਾ ਸੁਣ ਕੇ, ਕਹੇ ਭਾਈ ਸਾਹਿਬ ਜੀ ਆਹ ਦੱਸਿਓ ਮਾੜਾ ਜਿਹਾ, ਕਿਰਪਾ ਕਰਿਓ ਜੀ, ਉਹ ਸਾਡੇ ਮੁੰਡੇ ਦਾ ਨਹੀਂ ਕੰਮ ਬਣਦਾ, ਸਾਡੀ ਕੁੜੀ ਦਾ ਨਹੀਂ ਆਹ ਕੰਮ ਬਣਦਾ, ਸਾਡਾ ਰਿਸ਼ਤਾ ਨਹੀਂ। ਉਹ ਸਾਧ ਸੰਗਤ ਜੇ ਹੁਣ ਸਿੱਧਾ ਹੀ ਮਾੜਾ ਜਿਹਾ ਕਹਿ ਦਿਓ ਆਹ ਪਾਠ ਕਰ, ਉਹਨਾਂ ਦਾ ਕੰਮ ਹੋ ਜਾਂਦਾ। ਉਹ ਸਾਨੂੰ ਵੀ ਡਰ ਲੱਗਦਾ, ਕਿਉਂ? ਉਹ ਘੁੰਮ ਕੇ ਫਿਰ ਸਾਡੇ ਵੱਲ ਆਉਣਾ ਸ਼ੁਰੂ ਹੋ ਜਾਣਗੇ ਵੀ ਉਹਨਾਂ ਨੇ ਦੱਸਿਆ। ਦੱਸਣ ਵਾਲਾ ਮਾਲਕ ਨਹੀਂ ਹੈ। ਸਾਧ ਸੰਗਤ, ਚੌਕੀਦਾਰ ਦਾ ਕੰਮ ਸਿਰਫ ਗੇਟ ਖੋਲ੍ਹਣਾ, ਅੰਦਰ ਮਿਲਣਾ ਕੰਮ ਹੋਣਾ ਜਾਂ ਨਹੀਂ ਹੋਣਾ ਮਾਲਕ ਦਾ ਕੰਮ ਹੈ, ਉਹ ਮਾਲਕ ਦਾ ਕੰਮ। ਕੋਈ ਚੌਕੀਦਾਰ ਨੂੰ ਸਮਝੇ ਬੈਠੇ ਮਾਲਕ ਹੈ, ਨਹੀਂ, ਉਹਦੇ ਕੱਪੜੇ ਵਧੀਆ ਹੋ ਸਕਦੇ ਨੇ ਮਾਲਕ ਵਰਗੇ, ਪਰ ਸਾਧ ਸੰਗਤ ਕੰਮ ਮਾਲਕ ਨੇ ਅੰਦਰ ਕਰਨਾ। ਏਦਾਂ ਇਹ ਚੀਜ਼ ਡਰ ਤੇ ਭੈ ਵਿੱਚ ਹੈ, ਕੋਈ ਬੰਦਗੀ ਕਰਨ ਲੱਗ ਜਾਏ, ਇਹ ਹੋਏਗਾ ਹੋਏਗਾ ਕਿ ਦੁਨੀਆ ਉੱਥੇ ਆਪਣੇ ਆਪ ਆਏਗੀ, ਲੋਕੀ ਸੱਦਣੇ ਨਹੀਂ ਪੈਣਗੇ। ਨਾਮ ਦੀ ਸੋਭਾ ਹੀ ਇੰਨੀ ਵੱਡੀ ਹੈ, ਐਡਵਰਟਾਈਜ਼ਮੈਂਟ ਕਰਨੀ ਨਹੀਂ ਪਏਗੀ। ਇਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਇਸ ਯੁੱਗ ਮੈਂ ਸੋਭਾ ਨਾਮ ਕੀ, ਕਰਨੀ ਥੋੜੀ ਪੈਂਦੀ ਹੈ, ਆਪੇ ਹੋ ਜਾਂਦੀ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਕਈਆਂ ਦੀ ਵਡਿਆਈ ਮਾਇਆ ਕਰਕੇ ਵੀ ਹੋਈ ਹੈ, ਸੱਤਾ ਕਰਕੇ ਵੀ ਹੋਈ ਹੈ, ਪਰ ਸਰੀਰ ਵਿੱਚ ਰਹਿੰਦਿਆਂ ਵਡਿਆਈ ਮੁੱਕ ਗਈ, ਸਰੀਰ 'ਚ ਰਹਿੰਦਿਆਂ ਮੁੱਕ ਗਈ।
ਕਿੰਨੇ ਬੰਦੇ ਨੇ ਸਰਚ ਕਰਕੇ ਵੇਖ ਲਿਓ, ਮੈਂ ਨਾਮ ਨਹੀਂ ਲੈਣਾ। ਸਾਧ ਸੰਗਤ, ਜਿਨ੍ਹਾਂ ਨੂੰ ਲੱਖਾਂ ਬੰਦੇ ਮੱਥਾ ਟੇਕਦੇ ਸੀ, ਅਠਾਰਾਂ ਵੀਹ ਕਰੋੜ ਦੀ ਜਾਇਦਾਦ ਤਾਂ ਨਹਿਰ ਉੱਤੇ ਪਈ ਹੈ ਲੁਧਿਆਣੇ ਵਾਲੀ ਤੇ, ਔਰ ਉਹਦੇ ਪੰਜ ਛੇ ਕਾਲਜ ਚੱਲਦੇ ਨੇ ਪੂਰੇ ਇੰਡੀਆ ਵਿੱਚ, ਜਿਨ੍ਹਾਂ ਵਿੱਚੋਂ ਦੋ ਮੈਡੀਕਲ ਕਾਲਜ ਨੇ। ਅਰਬਾਂ ਖਰਬਾਂ ਦੀ ਜਾਇਦਾਦ ਹੈ। ਅੱਜ ਸਰੀਰ ਵਿੱਚ ਰਹਿੰਦਿਆਂ ਵਡਿਆਈ ਮੁੱਕ ਗਈ। ਉਹ ਬਾਬਾ ਜੇਲ੍ਹ ਵਿੱਚ ਪੀ ਆਰ ਹੈ, ਜੇਲ੍ਹ ਵਿੱਚ ਸਾਰੀ ਉਮਰ ਲਈ। ਕਿਉਂ ਭਾਈ? ਨਾਮ ਤੋਂ ਬਗੈਰ ਨਹੀਂ ਸੋਭਾ ਹੋਣੀ। ਪੈਸੇ ਦੀ ਸੋਭਾ ਹੋ ਜਾਣੀ ਹੈ, ਤੁਹਾਡੇ ਕੋਲ ਮਿਨਿਸਟਰ ਮੰਤਰੀ ਆ ਜਾਣਗੇ, ਸੋਭਾ ਹੋ ਜਾਣੀ, ਪਰ ਨਾਮ ਤੋਂ ਬਗੈਰ ਸਥਿਰ ਨਹੀਂ ਰਹਿਣੀ, ਉਹਨੇ ਆਪਣੀ ਜਗ੍ਹਾ ਤੋਂ ਹਿੱਲ ਜਾਣਾ। ਜਿਨ੍ਹਾਂ ਦੀ ਵਡਿਆਈ ਸਦਾ ਰਹੀ ਹੈ, ਉਹ ਨਾਮ ਕਰਕੇ ਰਹੀ। ਅੱਜ ਸੌ ਸੌ ਸਾਲ ਗੁਜ਼ਰ ਗਿਆ, ਸਰੀਰ ਕਰਕੇ ਸਾਧੂ ਗਏ ਨੇ, ਵਡਿਆਈ ਅੱਜ ਵੀ ਹੁੰਦੀ ਹੈ। ਸ਼੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ, ਸਾਧ ਸੰਗਤ ਛੰਨਾ ਵਾਲੇ ਮਹਾਂਪੁਰਸ਼, ਮੈਂ ਉੱਥੇ ਵੀ ਜਾਂਦੇ ਇੱਕ ਦੋ ਵਾਰ, ਉਹਨੇ ਵੀ ਸਮਾਗਮ ਬਾਹਰੋਂ, ਉਹ ਵੈਨਕੂਵਰ ਵੀ ਵੀਰ ਜੀ ਰਹਿੰਦੇ ਨੇ, ਹਰ ਸਾਲ ਉੱਥੇ ਸਮਾਗਮ ਹੁੰਦਾ। ਸਾਧ ਸੰਗਤ, ਇਹ ਵਡਿਆਈ ਕਿਉਂ ਹੈ, ਕਾਹਦੇ ਕਰਕੇ? ਕੀ ਉਹਨਾਂ ਕੋਲ ਜਾਇਦਾਦ ਬਹੁਤ ਸੀ ਕੋਈ? ਕੀ ਉਹਨਾਂ ਦੇ ਨਾਮ ਕੋਈ ਪੰਜਾਹ ਸੌ ਕਿੱਲਾ ਜ਼ਮੀਨ ਦਾ ਸੀ ਤਾਂ ਹੋ ਰਹੀ ਹੈ? ਨਹੀਂ, ਨਾਮ ਕਰਕੇ, ਬੰਦਗੀ ਕਰਕੇ, ਸਿਮਰਨ ਕਰਕੇ। ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ, ਇਸ ਯੁੱਗ ਮੈਂ ਸੋਭਾ ਨਾਮ ਕੀ, ਉਹ ਸਰੀਰ ਮਰਨ ਤੋਂ ਬਾਅਦ ਵੀ ਰਹਿਣੀ ਹੈ। ਤੇ ਜਿਹੜੀ ਮਾਇਆ ਦੀ ਸੋਭਾ ਆ, ਉਹ ਚਾਰ ਕੁ ਦਿਨਾਂ ਦੀ, ਉਹ ਸਰੀਰ 'ਚ ਰਹਿੰਦਿਆਂ ਮੁੱਕ ਸਕਦੀ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਚਾਲੀ ਲੱਖ ਰੁਪਏ ਦੀ ਗੱਡੀ ਸ਼ੋਰੂਮ ਤੋਂ ਕਢਾਈ ਹੈ, ਗੱਡੀ ਵਿੱਚ ਸਭ ਕੁਝ ਨਵਾਂ ਹੈ, ਸੀਟਾਂ ਨਵੀਆਂ ਨੇ, ਗੱਡੀ ਚਮਕਦੀ ਹੈ, ਟਾਇਰ ਨਵੇਂ ਨੇ, ਸਭ ਕੁਝ ਉਹਦੇ ਵਿੱਚ ਸਹੀ ਹੈ। ਚਾਲੀ ਲੱਖ ਰੁਪਏ ਦੀ ਗੱਡੀ ਕਢਾਈ ਹੈ ਤੇ ਕੰਪਨੀ ਵਾਲੇ ਜਿੱਥੋਂ ਤੁਸੀਂ ਏਜੰਸੀ ਚੋਂ ਗੱਡੀ ਕਢਾਉਂਦੇ ਹੋ ਨਾ, ਇੱਕ ਗੱਲ ਯਾਦ ਰੱਖਿਓ, ਉਹ ਪੰਜ ਲੀਟਰ ਤੇਲ ਪਾ ਕੇ ਦਿੰਦੇ ਨੇ ਵੀ ਸਰਦਾਰ ਜੀ ਪੈਟਰੋਲ ਪੰਪ ਤੱਕ ਲੈ ਜਾਓ, ਟੈਂਕੀ ਭਰਾਉਣੀ ਤੁਹਾਡਾ ਕੰਮ ਹੈ। ਟੈਂਕੀ ਤੇ ਨਹੀਂ ਭਰ ਕੇ ਦਿੰਦੇ, ਪੰਜ ਸੱਤ ਲੀਟਰ ਪਾ ਦਿੰਦੇ ਤੇਲ ਵਿੱਚ, ਪੈਟਰੋਲ ਪੰਪ ਤੱਕ ਚੱਲ ਜਿਓ, ਅੱਗੇ ਟੈਂਕੀ ਤੁਸੀਂ ਆਪਣੀ ਭਰਾਉਣੀ ਹੈ, ਗੱਡੀ ਤੁਹਾਨੂੰ ਦੇਤੀ ਹੈ, ਹੁਣ ਪੈਟਰੋਲ ਰੋਜ਼ ਤੁਹਾਨੂੰ ਭਰਨਾ ਪੈਣਾ ਜੇ ਕਿਤੇ ਜਾਣਾ। ਐਦਾਂ ਗੁਰੂ ਇੱਕ ਵਾਰ ਕਿਰਪਾ ਕਰਕੇ ਤੋਰ ਦਿੰਦਾ, ਸਾਧੂ ਵੀ ਇੱਕ ਵਾਰ ਕਿਸੇ ਨੂੰ ਕਿਰਪਾ ਕਰਕੇ ਤੋਰ ਦਿੰਦਾ, ਪਰ ਉਹ ਪੰਜ ਲੀਟਰ ਪਾ ਕੇ ਕਹਿੰਦਾ ਹੁਣ ਤੈਨੂੰ ਆਪ ਕਰਨੀ ਪੈਣੀ ਹੈ, ਜੇ ਤੂੰ ਆਪਣੀ ਨਾ ਕੀਤੀ ਗੱਡੀ ਮਹਿੰਗੀ ਹੈ ਪਰ ਰੁਕ ਜਾਣੀ ਹੈ, ਤੇਲ ਤੋਂ ਬਗੈਰ ਨਹੀਂ ਚੱਲਣੀ, ਭਾਵੇਂ ਚਾਲੀ ਲੱਖ ਦੀ ਹੋਵੇ ਭਾਵੇਂ ਡੇਢ ਕਰੋੜ ਦੀ ਹੋਵੇ, ਤੇਲ ਤੋਂ ਬਗੈਰ ਨਹੀਂ ਚੱਲਣੀ, ਉਹ ਤੈਨੂੰ ਆਪਣਾ ਭਰਾਉਣਾ ਪੈਣਾ। ਐਦਾਂ ਸੱਜਣੋਂ ਬੰਦਗੀ ਫਿਰ ਆਪ ਕਰਨੀ ਪੈਂਦੀ। ਇਹਨੂੰ ਫਿਰ ਮਹਾਰਾਜ ਨੇ ਕਿਹਾ ਜੜ ਜਦੋਂ ਲੱਗ ਜਾਏ ਫਿਰ ਦਰਖਤ ਸ਼ਾਂਤ ਹੁੰਦਾ। ਪੜੋ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੇ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਉਹ ਬੰਦਿਆਂ ਨੂੰ ਵੀ ਤੁਸੀਂ ਜਾਣਦੇ ਹੋਵੋਗੇ ਜਿਨ੍ਹਾਂ ਕੋਲ ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਆਉਂਦੀਆਂ ਸੀ ਸਵੇਰੇ ਛੇ ਵਜੇ, ਮੰਤਰੀ ਸਾਹਿਬ ਆਹ ਕੰਮ ਕਰਾਉਣਾ ਹੈ, ਮੰਤਰੀ ਸਾਹਿਬ ਗ੍ਰਾਂਟ ਦੇ ਦਿਓ, ਮੰਤਰੀ ਸਾਹਿਬ ਗ੍ਰਾਂਟ ਦੇ ਦਿਓ, ਹੁੰਦਾ ਨਾ। ਅੱਛਾ, ਬੰਦੇ ਜਿਉਂਦੇ ਨੇ ਸਰੀਰ 'ਚ, ਇੱਕ ਬੰਦਾ ਵੀ ਨਹੀਂ ਜਾਂਦਾ ਉਹਨਾਂ ਕੋਲ ਕੰਮ ਕਰਾਉਣ। ਕਿਉਂ ਬਈ? ਸੋਭਾ ਮੁੱਕ ਗਈ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਮਹਾਰਾਜ ਫਿਰ ਸੋਭਾ ਰਹਿਣੀ ਕਿਹੜੀ? ਕਹਿੰਦੇ ਸਿਰਫ ਨਾਮ ਦੀ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਸੋਭਾ ਸਾਧ ਬਣ ਆਈ। ਪੜੋ ਨਾਨਕ ਸਾਧ ਪ੍ਰਭ ਭੇਦ ਨ ਪਾਈ। ਭਾਈ ਸਾਧੂ ਤੇ ਰੱਬ ਵਿੱਚ ਫਿਰ ਭੇਦ ਨਹੀਂ ਰਹਿੰਦਾ, ਉਹਦੀ ਸੋਭਾ ਇੰਨੀ ਉੱਚੀ ਹੋ ਗਈ, ਹੁਣ ਨਹੀਂ ਕੋਈ ਘਟਾ ਸਕਦਾ। ਪੜੋ ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੋਚ ਤੇ ਮੋਚੀ, ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਉਹਦੀ ਸੋਭਾ ਹੁਣ ਇੰਨੀ ਉੱਚੀ ਹੋ ਗਈ, ਉਹ ਰੱਬ ਵਰਗੇ ਹੋ ਗਏ। ਉਹਨਾਂ ਨੂੰ ਫਿਰ ਪਾਤਸ਼ਾਹ ਨੇ ਕਿਹਾ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨਿਆ। ਪੜੋ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨਿਆ।